ਇੱਕ ਤੇ ਅਸੀਂ ਜਿਹੜਾ ਭਾਰਤ ਦਾ ਅਮਰੀਕਾ ਦੇ ਨਾਲ ਜਿਹੜਾ ਵਪਾਰ ਮੁਕਤ ਸਮਝੌਤਾ ਹੋ ਰਿਹਾ, ਜਿਹੜੇ ਜਿਹਦੇ ਵਿੱਚ ਖੁੱਲ੍ਹਾ ਵਪਾਰ ਹੋਣਾ ਵਾ, ਜਿਹਦੇ 'ਚ ਪੋਲਟਰੀ ਫਾਰਮ ਵੀ ਆਉਂਦਾ ਵਾ, ਸਾਡਾ ਇਹ ਖੇਤੀਬਾੜੀ ਸੈਕਟਰ ਵੀ ਸਾਰਾ ਆਉਂਦਾ ਵਾ, ਔਰ ਉਹਨੂੰ ਨਾ ਇਹ ਬਰਬਾਦ ਕਰਨ ਲਈ ਸਾਰਾ ਕੁਝ ਸਾਰੇ ਸਮਝੌਤੇ ਕੀਤੇ ਜਾਂਦੇ। ਇਹ ਬਿਲਕੁਲ ਸੌ ਪਰਸੈਂਟ ਕੇਂਦਰ ਸਰਕਾਰ ਦੀ ਰਾਜਨੀਤੀ ਹੈ ਜੀ। ਇਹ ਬਹੁਤ ਘਟੀਆ ਕੰਮ ਆ ਕੇਂਦਰ ਸਰਕਾਰ ਦਾ, ਜਿਹੜਾ ਸਾਡੇ ਲੋਕਾਂ ਦੀਆਂ ਲਾਸ਼ਾਂ ਦੇ ਉੱਪਰ ਇਹ ਰਾਜ ਕਰ ਰਹੇ ਨੇ। ਉਹ ਇਸ ਤਰੀਕੇ ਨਾਲ ਲੱਗ ਰਹੇ ਨੇ ਵੀ ਉਹਨਾਂ ਦਾ ਤਾਂ ਜਿਵੇਂ ਇੰਗਲੈਂਡ ਆ, ਇੰਗਲੈਂਡ ਕੋਲ ਦੁੱਧ ਦਾ ਉਤਪਾਦਨ ਬਹੁਤ ਆ, ਉਹਨਾਂ ਦੇ ਦੁੱਧ ਦੇ ਪ੍ਰੋਡਕਟ ਜਿੰਨੇ ਵੀ ਹੈਗੇ ਸਾਰੇ ਇੱਧਰ ਆਉਣਗੇ, ਸਾਡੇ ਵਾਲਾ ਸਾਰਾ ਫੇਲ ਹੋਊਗਾ। ਤੇਈ ਸੌ ਸਾਢੇ ਤੇਈ ਸੌ ਨੂੰ ਅੱਜ ਆ, ਜੇ ਉਹ ਤੋਂ ਥੱਲੇ ਆ ਗਈ ਇਹ ਕਣਕ, ਥੱਲੇ ਘੱਟ ਰੇਟ 'ਤੇ ਘੱਲ ਦੇਣਗੇ, ਤਾਂ ਸਾਡੇ ਵਾਲੀ ਨੂੰ ਕਿਹਨੇ ਪੁੱਛਣਾ? ਦੇਖੋ, ਵਪਾਰ ਆ, ਵਪਾਰ ਖੁੱਲ੍ਹੇ ਤਰੀਕੇ ਨਾਲ ਹੋਣਾ ਚਾਹੀਦਾ, ਕਿਸੇ ਦੀ ਕੋਈ ਬੰਦਿਸ਼ ਨਹੀਂ ਹੋਣੀ ਚਾਹੀਦੀ। ਇਹ ਨਹੀਂ ਹੁੰਦਾ ਕਿ ਇੱਕ ਬੰਦੇ ਦਾ ਗਲਾ ਘੁੱਟ ਲਓ ਤੁਸੀਂ। ਕੋਈ ਗੱਲ ਹੀ ਨਹੀਂ ਕਰ ਰਿਹਾ ਵੀ ਕੀ ਕਰ ਰਿਹਾ, ਕੀ ਨਹੀਂ, ਕੀ ਸਮਝੌਤਾ। ਭਾਵੇਂ ਸਮਝੌਤੇ ਦੋ ਮਹੀਨੇ ਰੋਕੇ ਹੋਣੇ ਆ ਅਕਤੂਬਰ ਦੇ ਵਿੱਚ, ਪਰ ਉਹਦੀ ਗੱਲ ਤੇ ਚੱਲ ਹੀ ਪਈ ਹੈ ਨਾ, ਗਰਾਊਂਡ ਤੇ ਬਣਾਈ ਗਈ ਹੈ ਨਾ।
ਗਰਾਊਂਡ ਤਾਂ ਪਹਿਲਾਂ ਬਣਾਈ ਗਈ ਹੈ।
ਭਾਜਪਾ ਨੇ ਵੱਡੀ ਗੇਮ ਖੇਡਣੀ ਹੁੰਦੀ ਆ, ਉਦੋਂ ਹੀ ਲੋਕਾਂ ਦਾ ਧਿਆਨ ਭਟਕਾ ਕੇ ਦੂਜੇ ਪਾਸੇ ਕੀਤਾ ਜਾਂਦਾ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਭਾਰਤ ਤੇ ਅਮਰੀਕਾ ਦੇ ਵਿੱਚ ਵਪਾਰ ਸਮਝੌਤੇ ਨੂੰ ਲੈ ਕੇ ਅਮਰੀਕਾ ਵੱਲੋਂ ਅ, ਸ- ਕਈ ਜਿਹੜੇ ਟੈਰਿਫ ਲਗਾਏ ਗਏ ਨੇ, ਰੇਟ ਟੈਰਿਫ ਲਗਾਏ ਗਏ ਨੇ, ਕਿਉਂਕਿ ਵਪਾਰ ਦੇ ਵਿੱਚ ਜਿਹੜਾ ਸਮਾਨ ਇਧਰੋਂ ਉਧਰ ਜਾਏਗਾ ਤੇ ਅਮਰੀਕਾ ਵੱਲੋਂ ਟੈਰਿਫ ਲਗਾਏ ਗਏ ਨੇ, ਜੋ ਕਿ ਕਿਸਾਨਾਂ ਨੂੰ ਪਸੰਦ ਨਹੀਂ ਆ ਰਹੇ, ਆਪਣੇ ਭਾਰਤੀਆਂ ਨੂੰ ਪਸੰਦ ਨਹੀਂ ਆ ਰਹੇ। ਤੇ ਇਸ ਦੇ ਚਲਦਿਆਂ ਹੀ Ludhiana ਦੇ ਵਿੱਚ ਕਿਸਾਨ ਮਜ਼ਦੂਰ ਏਕਤਾ ਅ, ਦੇ ਜਿਹੜੇ ਨੁਮਾਇੰਦੇ ਨੇ ਦਿਲ ਦਿਲਬਾਗ ਸਿੰਘ ਗਿੱਲ ਸਾਡੇ ਨਾਲ ਮੌਜੂਦ ਨੇ। ਅੱਜ ਉਹ ਬਸਤੀ ਯੋਧੇਵਾਲ ਦੇ ਵਿੱਚ ਅ, ਕੇਂਦਰ ਸਰਕਾਰ ਅਤੇ ਅ, ਮ- ਅਮਰੀਕਾ ਦੇ ਉਪ ਰਾਸ਼ਟਰਪਤੀ ਦਾ ਪੁਤਲਾ ਫੂਕਣ ਜਾ ਰਹੇ ਨੇ, ਤੇ ਕਾਰਨ ਕੀ ਹੈ, ਗੱਲਬਾਤ ਕਰ ਲੈਂਦੇ ਆ। ਸਰ, ਕੀ ਕਾਰਨ ਹੈ ਅੱਜ ਪੁਤਲਾ ਜਲਾਇਆ ਜਾ ਰਿਹਾ ਆ? ਕੀ ਅ, ਇਹਦੇ ਵਾਸਤੇ ਤੁਸੀਂ ਇਕੱਠੇ ਹੋਏ ਹੋ?
ਵੈਸੇ ਸਾਡੇ ਦੋ ਮਕਸਦ ਆ। ਇੱਕ ਤੇ ਅਸੀਂ ਜਿਹੜਾ ਭਾਰਤ ਦਾ ਅਮਰੀਕਾ ਦੇ ਨਾਲ ਜਿਹੜਾ ਵਪਾਰ ਮੁਕਤ ਸਮਝੌਤਾ ਹੋ ਰਿਹਾ, ਜਿਹੜੇ ਜਿਹਦੇ ਵਿੱਚ ਖੁੱਲ੍ਹਾ ਵਪਾਰ ਹੋਣਾ ਵਾ, ਕੋਈ ਵੀ ਚੀਜ਼ ਕਿਤੇ ਵੀ ਆ ਸਕਦੀ ਆ, ਔਰ ਉਹਦੇ ਵਿਰੋਧ ਦੇ ਵਿੱਚ ਅਸੀਂ ਕਰ ਰਹੇ ਹਾਂ ਵੀ ਜਿਵੇਂ ਕਿ ਸਾਡੇ ਜਿਹੜੇ ਨਿਰਯਾਤ ਆ, ਜੋ ਵੀ ਅਸੀਂ ਪੈਦਾ ਕਰਦੇ ਆ, ਜਿਹਦੇ 'ਚ ਪੋਲਟਰੀ ਫਾਰਮ ਵੀ ਆਉਂਦਾ ਵਾ, ਸਾਡਾ ਇਹ ਖੇਤੀਬਾੜੀ ਸੈਕਟਰ ਵੀ ਸਾਰਾ ਆਉਂਦਾ ਵਾ, ਔਰ ਉਹਨੂੰ ਨਾ ਇਹ ਬਰਬਾਦ ਕਰਨ ਲਈ ਸਾਰਾ ਕੁਝ ਸਾਰੇ ਸਮਝੌਤੇ ਕੀਤੇ ਜਾ ਰਹੇ ਨੇ। ਇਸ ਕਰਕੇ ਅਸੀਂ ਅੱਜ ਦਾ ਇੱਕ ਕੱਲ੍ਹ ਜਿਹੜਾ ਪਹਿਲਗਾਮਾਂ ਦੇ ਵਿੱਚ ਉੱਥੋਂ ਘੁੰਮਣ ਗਏ ਲੋਕਾਂ ਨੂੰ ਨਜਾਇਜ਼ ਤਰੀਕੇ ਨਾਲ ਮਾਰਿਆ ਗਿਆ, ਜਿਹੜੇ ਸਾਡੇ ਪੋਲੀਟੀਸ਼ਨ ਨੇ, ਮੈਂ ਸਿੱਧਾ ਸਿੱਧਾ ਬੀਜੇਪੀ ਤੇ ਇਲਜ਼ਾਮ ਲਾਊਂਗਾ ਕਿ ਬੀਜੇਪੀ ਜਦੋਂ ਵੀ ਕੋਈ ਕਿਸੇ ਗੱਲ ਦਾ ਫਾਇਦਾ ਲੈਣਾ ਹੁੰਦਾ ਤਾਂ ਇਹੋ ਜਿਹੇ ਘਟੀਆ ਕੰਮ ਕਰਦੀ ਆ। ਜਿਵੇਂ ਪਿੱਛੇ ਇਹਨਾਂ ਨੇ ਵੋਟਾਂ ਲਈ ਜਿੱਤਣਾ ਸੀ ਤਾਂ ਸਾਡੇ ਪੰਤਾਲੀ ਸੰਤਾਲੀ ਨੌਜਵਾਨ ਜਿਹੜੇ ਇਹਨਾਂ ਨੇ ਇੱਕ ਬੰਬ ਨਾਲ ਉਡਾ ਦਿੱਤੇ ਸੀ, ਉਹ ਉਹ ਵੀ ਉੱਥੇ ਹੀ।
ਅੱਛਾ।
ਤੇ ਹੁਣ ਕਹਿਣ ਦਾ ਮਤਲਬ ਇਹ ਹੈ ਵੀ ਇਹ ਕੇਂਦਰ ਸਰਕਾਰ ਦੀ ਰਾਜਨੀਤੀ ਹੋ ਸਕਦੀ?
ਇਹ ਬਿਲਕੁਲ ਸੌ ਪਰਸੈਂਟ ਕੇਂਦਰ ਸਰਕਾਰ ਦੀ ਰਾਜਨੀਤੀ ਹੈ ਜੀ। ਇਹ ਬਹੁਤ ਘਟੀਆ ਕੰਮ ਆ ਕੇਂਦਰ ਸਰਕਾਰ ਦਾ, ਜਿਹੜਾ ਸਾਡੇ ਲੋਕਾਂ ਦੀਆਂ ਲਾਸ਼ਾਂ ਦੇ ਉੱਪਰ ਇਹ ਰਾਜ ਕਰ ਰਹੇ ਨੇ। ਅਸੀਂ ਠੋਕ ਕੇ ਕਹਿੰਦੇ ਇਹ ਗੱਲ ਇਹਨਾਂ ਨੂੰ।
ਜਿਹੜਾ ਤੇ ਜਿਹੜਾ ਵਪਾਰ ਸੰਧੀ ਹੋਈ ਆ ਅਮਰੀਕਾ ਤੇ ਭਾਰਤ ਦੇ ਦਰਮਿਆਨ, ਉਹਦੇ ਵਿੱਚ ਜਿਹੜੇ ਅਮਰੀਕਾ ਵੱਲੋਂ ਟੈਰਿਫ ਲਗਾਏ ਗਏ ਨੇ ਆਪਣੇ ਸਮਾਨ ਦੇ ਉੱਤੇ, ਤੇ ਉਹ ਉਹਦੀ ਖਿਲਾਫਤ ਕੀਤੀ ਜਾ ਰਹੀ ਹੈ।
ਬਿਲਕੁਲ ਹੀ ਜਿਹੜੇ ਟੈਰਿਫ ਲੱਗ ਰਹੇ ਨੇ ਉਹ ਇਸ ਤਰੀਕੇ ਨਾਲ ਲੱਗ ਰਹੇ ਨੇ ਵੀ ਉਹਨਾਂ ਦਾ ਤਾਂ ਜਿਵੇਂ ਇੰਗਲੈਂਡ ਆ, ਇੰਗਲੈਂਡ ਕੋਲ ਦੁੱਧ ਦਾ ਉਤਪਾਦਨ ਬਹੁਤ ਆ, ਉਹਨਾਂ ਦੇ ਦੁੱਧ ਦੇ ਪ੍ਰੋਡਕਟ ਜਿੰਨੇ ਵੀ ਹੈਗੇ ਸਾਰੇ ਇੱਧਰ ਆਉਣਗੇ, ਸਾਡੇ ਵਾਲਾ ਸਾਰਾ ਫੇਲ ਹੋਊਗਾ, ਕਿਉਂਕਿ ਉਹ ਘੱਟ ਰੇਟ 'ਤੇ ਦੇਣਗੇ। ਜਿਵੇਂ ਚਾਈਨਾ ਦਾ ਸਮਾਨ ਪਹਿਲਾਂ ਸਸਤਾ ਆਉਂਦਾ, ਸਾਡੀ ਹੌਜਰੀ ਲਾਈਨ ਬਰਬਾਦ ਹੋਈ ਆ, ਸਾਡੇ ਵੱਡੇ ਕਾਰਖਾਨੇ ਬਰਬਾਦ ਹੋਏ ਨੇ। ਇਸੇ ਤਰ੍ਹਾਂ ਹੀ ਜਿਵੇਂ ਹੁਣ ਸਾਡਾ ਖੇਤੀ ਸੈਕਟਰ ਆ, ਜੇ ਮੰਨ ਲਓ ਸਾਡੀ ਕਣਕ ਤੇਈ ਸੌ ਸਾਢੇ ਤੇਈ ਸੌ ਨੂੰ ਅੱਜ ਆ, ਜੇ ਉਹ ਤੋਂ ਥੱਲੇ ਆ ਗਈ, ਇਹ ਕਣਕ ਥੱਲੇ ਘੱਟ ਰੇਟ 'ਤੇ ਘੱਲ ਦੇਣਗੇ ਤਾਂ ਸਾਡੇ ਵਾਲੀ ਨੂੰ ਕਿਹਨੇ ਪੁੱਛਣਾ? ਸਾਡਾ ਸਾਡਾ ਖੇਤੀ ਸੈਕਟਰ ਵੀ ਬਰਬਾਦ ਹੋਊਗਾ। ਇਸ ਕਰਕੇ ਜਿਹੜੇ ਸਮਝੌਤੇ ਹੋ ਰਹੇ ਨੇ, ਇਹਨਾਂ ਸਮਝੌਤਿਆਂ ਦੇ ਖਿਲਾਫ ਅਸੀਂ ਅੱਜ ਇਹਨਾਂ ਦਾ ਜਿਹੜਾ ਪੁਤਲਾ ਵਾ ਫੂਕ ਰਹੇ ਹਾਂ ਵੀ ਇਹ ਸਮਝੌਤੇ ਰੱਦ ਕਰੋ, ਇਹ ਸਮਝੌਤੇ ਨਹੀਂ ਹੋਣੇ ਚਾਹੀਦੇ।
ਗਿੱਲ ਸਾਹਿਬ, ਹੋਣਾ ਕੀ ਚਾਹੀਦਾ ਹੈ ਅਸਲ ਦੇ ਵਿੱਚ?
ਦੇਖੋ, ਵਪਾਰ ਆ, ਵਪਾਰ ਖੁੱਲ੍ਹੇ ਤਰੀਕੇ ਨਾਲ ਹੋਣਾ ਚਾਹੀਦਾ, ਕਿਸੇ ਦੀ ਕੋਈ ਬੰਦਿਸ਼ ਨਹੀਂ ਹੋਣੀ ਚਾਹੀਦੀ। ਇਹ ਨਹੀਂ ਹੁੰਦਾ ਕਿ ਇੱਕ ਬੰਦੇ ਦਾ ਗਲਾ ਘੁੱਟ ਲਓ ਤੁਸੀਂ। ਹੁਣ ਚਾਈਨਾ ਚਾਈਨਾ ਦੇ ਉੱਤੇ ਟੈਰਿਫ ਲਾਇਆ ਇਹਨਾਂ ਨੇ, ਚਾਈਨਾ ਨੇ ਨਾਲ ਚੱਕ ਕੇ ਆਪਣਿਆਂ 'ਤੇ ਪੰਤਾਲੀ ਪਰਸੈਂਟ ਠੋਕਤਾ, ਤੇ ਸਾਡੇ ਵਾਲਾ ਮੋਦੀ ਅਜੇ ਤੱਕ ਬੋਲਿਆ ਹੀ ਨਹੀਂ ਪਿਆ ਕੀ ਕਰਨ ਜਾ ਰਿਹਾ। ਇਹ ਜਿੰਨਾ ਕੁਝ ਕਰਦੇ ਆ ਗੁਪਤ ਰੱਖ ਕੇ ਕਰਦੇ ਆ, ਪਤਾ ਨਹੀਂ ਕਿਸ ਗੱਲ ਦੇ ਥੱਲੇ ਦਬੇ ਆ ਜਿਹੜੇ ਗੁਪਤ ਗੱਲ। ਇਹਨੂੰ ਇਹਨੂੰ ਖੁੱਲ੍ਹ ਕੇ ਓਪਨਲੀ ਬੋਲਣਾ ਚਾਹੀਦਾ। ਗੋਦੀ ਮੀਡੀਆ ਇਹਦਾ ਕੁਝ ਨਹੀਂ ਦਿਖਾ ਰਿਹਾ, ਕੋਈ ਗੱਲ ਹੀ ਨਹੀਂ ਕਰ ਰਿਹਾ ਵੀ ਕੀ ਕਰ ਰਿਹਾ ਕੀ ਨਹੀਂ, ਕੀ ਸਮਝੌਤਾ। ਭਾਵੇਂ ਸਮਝੌਤੇ ਦੋ ਮਹੀਨੇ ਰੋਕੇ ਹੋਣੇ ਆ ਅਕਤੂਬਰ ਦੇ ਵਿੱਚ, ਪਰ ਉਹਦੀ ਗੱਲ ਤੇ ਚੱਲ ਹੀ ਪਈ ਹੈ ਨਾ, ਗਰਾਊਂਡ ਤੇ ਬਣਾਈ ਗਈ ਹੈ ਨਾ।
ਉਹਦੀ ਗਰਾਊਂਡ ਤਾਂ ਪਹਿਲਾਂ ਬਣਾਈ ਗਈ ਹੈ।
ਜਿਹੜੀ ਉਹ ਗਰਾਊਂਡ ਬਣਦੀ, ਉਹ ਗਰਾਊਂਡ ਖੁੱਲ੍ਹ ਕੇ ਕਿਉਂ ਨਹੀਂ ਦੱਸ ਰਹੇ ਲੋਕਾਂ ਨੂੰ? ਅੱਜ ਇਸ ਪਾਸੇ ਉਲਝਾਇਆ ਜਾ ਰਿਹਾ ਜਿੱਧਰ ਮੈਂ ਉਂਗਲ ਕਰ ਰਿਹਾ ਵੀ ਲੋਕਾਂ ਦਾ ਧਿਆਨ ਉਧਰ ਨਾ ਪਵੇ। ਜਦੋਂ ਵੀ ਕੋਈ ਭਾਜਪਾ ਨੇ ਵੱਡੀ ਗੇਮ ਖੇਡਣੀ ਹੁੰਦੀ ਆ, ਉਦੋਂ ਹੀ ਲੋਕਾਂ ਦਾ ਧਿਆਨ ਭਟਕਾ ਕੇ ਦੂਜੇ ਪਾਸੇ ਕੀਤਾ ਜਾਂਦਾ ਔਰ ਆਪਣਾ ਇਹ ਕੰਮ ਕਰ ਜਾਂਦੇ ਆ।
ਚਲੋ, ਜੇ ਹੁਣ ਅਮਰੀਕਾ ਤੇ ਭਾਰਤ ਦੀ ਸੰਧੀ ਦੇ ਦਰਮਿਆਨ ਕੋਈ ਜੇ ਮੰਨ ਲਓ ਤੁਹਾਡੀ ਕਿਸਾਨਾਂ ਦੀ ਜਾਂ ਆਪਣੇ ਭਾਰਤੀਆਂ ਦੀ ਗੱਲ ਨਹੀਂ ਸੁਣੀ ਜਾਂਦੀ, ਫਿਰ ਅਗਲਾ ਸਟੈਪ ਕੀ ਹੋਏਗਾ?
ਦੇਖੋ, ਫਿਰ ਸੜਕਾਂ ਤੇ ਹੈਗੀਆਂ ਨਾ, ਜਿਸ ਤਰ੍ਹਾਂ ਪਹਿਲੇ ਤਿੰਨ ਕਾਨੂੰਨ ਵਾਪਸ ਕਰਾਏ ਸੀ, ਹੁਣ ਸਾਰੇ ਜਿੰਨੀਆਂ ਕਿਸਾਨ ਜਥੇਬੰਦੀਆਂ ਨੇ ਸਾਰੀਆਂ ਇਕੱਠੀਆਂ ਹੋ ਰਹੀਆਂ ਨੇ ਔਰ ਇਕੱਠੀਆਂ ਹੋ ਕੇ ਹੀ ਲੜਾਂਗੇ ਅਸੀਂ। ਆਪਣੀ ਜਿਹੜੀ ਸਾਡੀ ਮਾਰਕੀਟ ਆ, ਸਾਡਾ ਟ੍ਰੇਡ ਸੈਂਟਰ ਆ, ਜੋ ਸਾਡਾ ਬਣਿਆ, ਇਹਨੂੰ ਨਹੀਂ ਗਿਰਨ ਦਿਆਂਗੇ। ਸਾਡਾ ਗਲੋਬਲ ਦੇ ਵਿੱਚ ਜੋ ਵੀ ਚੱਲ ਰਿਹਾ, ਨਹੀਂ ਤੇ ਬਰਬਾਦੀ ਹੋ ਜੂਗੀ ਸਾਰੇ ਕਾਜ, ਸਾਡੇ ਇੰਡੀਆ ਦਾ ਨਾਮੋ ਨਿਸ਼ਾਨ ਮਿਟ ਜੂਗਾ ਜੇ ਅਗਰ ਸਾਡੇ ਆਯਾਤ ਦੇ ਉੱਪਰ ਇਹੋ ਜਿਹੇ ਟੈਰਿਫ ਕਰਕੇ ਟੈਕਸ ਲਾਏ ਗਏ ਤੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਸੋ ਤੁਸੀਂ ਸੁਣਿਆ ਹੈ ਵੀ ਅਮਰੀਕਾ ਤੇ ਭਾਰਤ ਦੇ ਵਿੱਚ ਜਿਹੜੀ ਅ, ਵਪਾਰ ਸੰਧੀ ਹੋਈ ਹੈ, ਉਹਦੇ ਵਿੱਚ ਜਿਹੜੇ ਟੈਰਿਫ ਲੱਗੇ ਨੇ ਉਹ ਕਿਸਾਨਾਂ ਨੂੰ ਪਸੰਦ ਨਹੀਂ ਆ ਰਹੇ ਹੈ। ਸੋ ਕਿਸਾਨਾਂ ਦੀ ਮੰਗ ਇਹੀ ਹੈ ਵੀ ਇਹ ਟੈਰਿਫ ਖਤਮ ਕੀਤੇ ਜਾਣ ਤੇ ਖੁੱਲੇ ਤੌਰ ਤੇ ਜਿਹੜਾ ਉਹ ਵਪਾਰ ਨੂੰ ਅ, ਵਧਣ ਫੁੱਲਣ ਦਾ ਜਿਹੜਾ ਮੌਕਾ ਦਿੱਤਾ ਜਾਵੇ। ਤੇ ਉਸ ਤੋਂ ਬਾਅਦ ਇਹਨਾਂ ਨੇ ਇਹ ਵੀ ਅ, ਭਾਰਤ ਸਰਕਾਰ ਦੇ ਇਲਜ਼ਾਮ ਲਗਾਏ ਆ ਵੀ ਜਿਹੜਾ ਪ- ਪਹਿਲਗਾਮ ਦੇ ਵਿੱਚ ਅਟੈਕ ਹੋਇਆ ਆ, ਉਹ ਵੀ ਇੱਕ ਵੱਡੀ ਰਾਜਨੀਤੀ ਦੇ ਅਧੀਨ ਕੀਤਾ ਗਿਆ ਹੈ, ਵੀ ਜਦੋਂ ਕੋਈ ਵੱਡੇ ਫੈਸਲੇ ਲੈਣੇ ਹੋਣ ਤੇ ਉਦੋਂ ਜਨਤਾ ਨੂੰ ਭਟਕਾਇਆ ਜਾਂਦਾ ਹੈ। ਸੋ ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ ਹੈ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਦੀਪਕ ਦੇ ਨਾਲ ਪ੍ਰਦੀਪ ਭੰਡਾਰੀ, Ludhiana live.